ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Libaas a khass ਤੇ। ਅੱਜ ਆਪਾਂ ਬਹੁਤ ਸੋਹਣੇ ਅਲੱਗ ਦੇ ਪਾਰਟੀ ਵੇਅਰ ਸੂਟ ਰੈਡੀ ਕੀਤੇ ਆ। ਇਹਨਾਂ ਦਾ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਤੇ ਯੂਨੀਕ ਹੈ, ਡਿਫਰੈਂਟ ਸਟਾਈਲ ਦੇ ਆ, ਡਿਫਰੈਂਟ ਕਲਰ ਦੇ ਆ। ਆਪਾਂ ਤੁਹਾਨੂੰ ਫਸਟ ਸੂਟ ਦਿਖਾਉਨੇ ਆ। ਇਹ ਬਹੁਤ ਸੋਹਣੇ ਮਾਊਸ ਕਲਰ ਤੇ ਬਣਿਆ ਹੋਇਆ ਹੈ। ਕੈਮਰੇ 'ਚ ਥੋੜਾ ਜਿਹਾ ਕਲਰ ਇਹਦਾ ਅਲੱਗ ਆ ਰਿਹਾ ਹੈ। ਬਹੁਤ ਸੋਹਣਾ ਮਾਊਸ ਕਲਰ ਹੈ, ਜਾਰਜਟ ਦਾ ਫੈਬਰਿਕ ਹੈ, ਬਹੁਤ ਸੋਹਣਾ ਫੈਬਰਿਕ ਹੈ ਔਰ ਫੁੱਲੀ Handwork ਹੈ। ਇਹ ਚੌਕ ਘੇਰਾ ਬਣਿਆ ਹੋਇਆ ਹੈ ਬਲੈਕ ਵਰਕ ਨਾਲ। ਚੌਕਾਂ ਤੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ ਔਰ ਇਹਦਾ ਨੈਕ ਬਣਿਆ ਹੋਇਆ ਬਲੈਕ ਵਰਕ ਨਾਲ ਹੀ, ਔਰ ਉਸੇ ਤਰ੍ਹਾਂ ਇਹਦੀ ਬਾਜੂ ਤੇ ਵਰਕ ਔਰ ਫਿਨਿਸ਼ਿੰਗ ਦਿੱਤੀ ਹੋਈ ਆ। ਉਸੇ ਤਰ੍ਹਾਂ ਇਹਦੀ ਸਲਵਾਰ ਤੇ ਵੀ ਆ, ਸਟ੍ਰੇਟ ਸਲਵਾਰ ਆ, ਮੂਰੀ ਤੇ ਵਰਕ ਆ। ਆਸਟ੍ਰੇਲੀਆ ਬਣ ਕੇ ਜਾ ਰਹੇ ਆ ਇਹ ਸੂਟ ਆਪਣੇ। ਔਰ ਇਹਦੇ ਨਾਲ ਪਿਓਰ ਚਿਨੌਨ ਦਾ ਦੁਪੱਟਾ, ਫੋਰ ਸਾਈਡ ਆਪਾਂ ਬਹੁਤ ਸੋਹਣੀ ਔਰਗੈਂਜ਼ਾ ਦੀ ਲੇਸ ਦਿੱਤੀ ਆ, ਸੀਕੁਐਂਸ ਵਾਲੀ ਲੇਸ ਦਿੱਤੀ ਆ ਉਸੇ ਤਰ੍ਹਾਂ ਆਪਾਂ। ਬਹੁਤ ਸੋਹਣਾ ਪੀਸ ਰੈਡੀ ਹੋਇਆ ਇਹ। ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਤੁਸੀਂ ਇਹ ਸਾਡੇ ਤੋਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੇ ਕੋਲੇ ਬਹੁਤ ਸੋਹਣਾ ਇੰਗਲਿਸ਼ ਕਲਰ ਹੈ, ਇਹ ਵੀ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ, ਬਹੁਤ ਸੋਹਣਾ ਫੈਬਰਿਕ ਹੈ। ਪੈਚ ਵਰਕ ਦਿੱਤਾ ਹੈ ਮਹਿਰੂਨ ਕਲਰ ਦਾ, ਆਪਾਂ ਇਹਦੇ ਵਿੱਚ ਪੈਚ ਵਰਕ ਦਿੱਤਾ ਹੈ। ਇਹਦੇ ਵੀ ਚੌਕ ਘੇਰਾ ਬਣਿਆ ਹੋਇਆ, ਹੈਵੀ ਬਣਿਆ ਹੋਇਆ। ਇਹਦੇ ਵਿੱਚ ਤਿੱਲਾ, ਸਿੱਪੀ ਔਰ ਬੀਡਸ ਯੂਜ਼ ਕੀਤੇ ਹੋਏ ਆ, ਕੱਟ ਪਾਈਪਸ ਯੂਜ਼ ਕੀਤੀ ਹੋਈ ਆ ਔਰ ਇਹਦਾ ਹੈਵੀ ਨੈਕ ਬਣਿਆ ਹੋਇਆ ਹੈ। ਨੀਟ ਐਂਡ ਕਲੀਨ ਵਰਕ ਹੈ ਇਹਦੇ 'ਚ। ਔਰ ਇਹਦੀ ਬਾਜੂ ਤੇ ਵੀ ਇਦਾਂ ਹੀ ਪੈਚ ਵਰਕ ਦਿੱਤਾ ਹੋਇਆ ਔਰ ਨੀਚੇ ਫਿਨਿਸ਼ਿੰਗ ਦਿੱਤੀ ਹੋਈ ਹੈ ਆਪਾਂ, ਔਰ ਇਹਦੇ ਕਲੀਆਂ ਜਾ ਰਹੀਆਂ ਉੱਪਰ। ਬਹੁਤ ਸੋਹਣਾ ਵਰਕ ਹੈ, ਚੈੱਕ ਕਰੋ ਤੁਸੀਂ। ਔਰ ਇਹਦੇ ਨਾਲ ਪਿਓਰ ਔਰਗੰਜਾ ਦਾ ਦੁਪੱਟਾ ਹੈ। ਦੁਪੱਟੇ ਤੇ ਫੋਰ ਸਾਈਡ ਬੀਡਸ ਵਾਲੀ ਲੇਸ ਦਿੱਤੀ ਹੋਈ ਹੈ ਆਪਾਂ, ਬਹੁਤ ਸੋਹਣੀ।
ਮਹਿਰੂਨ ਕਲਰ ਦਾ ਦੁਪੱਟਾ ਮੈਚਿੰਗ। ਤੁਸੀਂ ਇਹ ਵੀ ਸਾਡੇ ਤੋਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਥਰਡ ਵਨ ਆਪਣੇ ਕੋਲੇ ਕਾਟਨ ਦਾ ਸੂਟ ਹੈ। ਬਹੁਤ ਸੋਹਣਾ ਫੈਬਰਿਕ ਹੈ। ਇਹਦੇ ਵਿੱਚ ਸੈਲਫ ਬਣਿਆ ਹੋਇਆ ਥੋੜਾ, ਦੇਖ ਸਕਦੇ ਹੋ ਟੈਕਸਚਰ ਫੈਬਰਿਕ ਦਾ, ਲਾਈਨਿੰਗ ਔਰ ਡਾਟਸ ਦਾ। ਇਹਦੇ ਉੱਪਰ ਵੀ ਆਪਾਂ ਲਾਈਨਿੰਗ ਦਿੱਤੀ ਆ, ਫਿਨਿਸ਼ਿੰਗ ਦਿੱਤੀ ਆ ਔਰ ਘੇਰੇ ਦੇ ਉੱਪਰ ਆਪਾਂ ਐਂਕਰਿੰਗ ਦਿੱਤੀ ਹੋਈ ਆ, ਲੇਸ ਦਿੱਤੀ ਹੋਈ ਆ। ਆਫ ਵਾਈਟ ਕਲਰ ਹੈ ਇਹ ਔਰ ਇਹਦੇ ਨੈਕ ਤੇ ਆਪਾਂ Embroidery ਦਿੱਤੀ ਹੋਈ ਆ, ਮਸ਼ੀਨ ਵਰਕ ਦਿੱਤਾ ਹੋਇਆ। ਬਹੁਤ ਸੋਹਣਾ ਕਲਰ ਹੈ ਇਹਦਾ ਵਰਕ ਦਾ ਔਰ ਬਾਜੂ ਹੈਵੀ ਬਣੀਆਂ ਹੋਈਆਂ। ਇਹ ਵੀ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਸੇਮ ਵੀ ਬਣਵਾ ਸਕਦੇ ਹੋ। ਸਲਵਾਰ ਦੀ ਮੂਹਰੀ ਤੇ ਵੀ ਹੈਵੀ ਵਰਕ ਆ। ਦੁਪੱਟਾ ਇਹਦਾ ਪਿਓਰ ਕੋਟਾ ਡੋਰੀਆ ਦੁਪੱਟਾ ਹੈ, ਚੈੱਕ, ਔਰ ਫੋਰ ਸਾਈਡ ਆਪਾਂ ਲੇਸ ਦਿੱਤੀ ਹੈ, ਮੈਚਿੰਗ ਵਰਕ ਨਾਲ ਦੁਪੱਟਾ ਦਿੱਤਾ ਆਪਾਂ। ਬਹੁਤ ਸੋਹਣਾ ਦੁਪੱਟਾ ਬਣਿਆ। ਤੁਸੀਂ ਇਹ ਸੂਟ ਸਾਡੇ ਤੋਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਰੈਡੀ ਔਰ ਸਾਡੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰ ਸਕਦੇ ਹੋ।